ਲਓ ਵੀ ਮਿੱਤਰੋ, ਪਹਿਲਾਂ ਤਾਂ ਮੇਰੀ ਨਿੱਕੀ ਜਿਹੀ ਭੈਣ Noor ਨੂੰ ਕਰ ਦਿਓ ਵਿਸ਼, Noor ਦਾ ਅੱਜ ਹੈਗਾ ਜਨਮ ਦਿਨ, ਤੇ ਪਿਆਰਾ ਜਿਹਾ ਕਰ ਦਿਓ ਸ਼ੇਅਰ। ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆਂ Noor ਵਾਸਤੇ ਕੇਕ ਲੈਣ। Noor ਨੂੰ ਬਿਠਾ ਲਿਆ ਗੱਡੀ 'ਚ ਨਾਲ ਉਹਦੇ ਭਰਾ ਨੂੰ, ਤੇ ਸਾਡੇ ਥੋੜ੍ਹੇ ਫੈਨ ਮਿਲ ਗਏ, ਉਸ ਨਾਲ ਫੋਟੋਆਂ ਫੋਟੋਆਂ ਖਿਚਾਈਆਂ। ਉਸ ਤੋਂ ਬਾਅਦ ਅਸੀਂ ਗੱਡੀ ਖਿੱਚ ਤੀ ਕੋਕਰੀ ਪਿੰਡ ਵੱਲ ਨੂੰ। ਤੇ ਆਹ ਜਿਹੜਾ ਡੁੱਬਦਾ ਸੂਰਜ ਵੇਖ ਰਹੇ ਹੋ ਨਾ ਮਿੱਤਰੋ, ਚੜ੍ਹਦਾ ਸੂਰਜ ਤੇ ਡੁੱਬਦਾ ਸੂਰਜ ਸਾਡੇ ਪਰਦੇਸੀ ਵੀਰ ਬਹੁਤ ਮਿਸ ਕਰਦੇ ਆ। ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਜੈਤੋਵਾਲ ਸ਼ਹਿਰ ਦੇ ਵਿੱਚ ਪੈਂਦੀ ਮਠਿਆਈ ਦੀ ਦੁਕਾਨ ਤੇ, ਤੇ ਉੱਥੋਂ ਆਪਾਂ ਲੈਣਾ ਸੀ ਪਿਆਰਾ ਜਿਹਾ ਕੇਕ Noor ਵਾਸਤੇ। ਉਸ ਤੋਂ ਬਾਅਦ ਫਿਰ ਸਾਡੀਆਂ ਨਿੱਕੀਆਂ ਨਿੱਕੀਆਂ ਭੈਣਾਂ ਮਿਲ ਗਈਆਂ, ਕਹਿੰਦੀਆਂ, "ਵੀਰੇ, ਅਸੀਂ ਤੁਹਾਡੇ ਨਾਲ ਫੋਟੋਆਂ ਖਿਚਾਉਣੀਆਂ।" ਫਿਰ ਅਸੀਂ ਫੋਟੋਆਂ ਖਿਚਾਈਆਂ। ਉਸ ਤੋਂ ਬਾਅਦ ਰਸਤੇ ਦੇ ਵਿੱਚ Noor ਤੇ Noor ਦੇ ਭਰਾ ਨੇ ਸਿੱਧੂ ਮੂਸੇਵਾਲੇ ਦੇ ਗਾਣੇ ਤੇ ਬਹੁਤ ਘੈਂਟ ਐਕਟਿੰਗ ਕੀਤੀ। Noor ਦਾ ਭਰਾ ਵੀ ਅੱਖਾਂ ਕੱਢਣ ਲੱਗ ਗਿਆ Noor ਵਾਂਗੂ, ਜਿਵੇਂ Noor ਅੱਖਾਂ ਕੱਢਦੀ ਸੀ, ਉਵੇਂ ਉਹਦਾ ਭਰਾ ਵੀ ਅੱਖਾਂ ਕੱਢਣ ਲੱਗ ਗਿਆ ਇਹਨੂੰ ਵੇਖ ਵੇਖ ਕੇ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਆਪਦੇ ਸੋਹਣੇ ਜਿਹੇ ਪਿੰਡ ਭਿੰਡਰ ਕਲਾਂ ਦੇ ਵਿੱਚ, ਤੇ ਇੱਧਰ ਬਜ਼ੁਰਗ ਬੈਠੇ ਮੋੜ ਤੇ, ਸਾਡੇ ਪਿੰਡ ਦੀ ਸ਼ਾਨ। ਹੁਣ ਆਪਾਂ ਪਹੁੰਚ ਗਏ ਘਰੇ। ਸਾਡੇ ਆਉਂਦੇ ਨੂੰ ਮੇਰੇ ਭਰਾ ਤੇ ਭਾਬੀ ਨੇ ਪੂਰੀ ਤਿਆਰੀ ਕਰਤੀ ਸੀ, ਗੁਬਾਰੇ ਗੁਬੂਰੇ ਲਾ ਕੇ। ਉਤਰਦੇ ਸਾਰ ਹੀ Noor ਦੀਆਂ ਸਹੇਲੀਆਂ ਨੇ Noor ਨੂੰ ਘੇਰ ਲਿਆ। ਆਪਾਂ ਕੇਕ ਚੱਕਿਆ, ਸਮੋਸੇ ਚੱਕੇ ਤੇ ਘਰਦਿਆਂ ਨੂੰ ਫੜਾ ਤੇ ਵੀ ਆਹ ਫੜੋ, ਹੁਣ ਜਵਾਕਾਂ ਨੂੰ ਆਪੇ ਖਵਾ ਦੇ। ਹੁਣ ਆਪਾਂ ਕੇਕ ਕੱਟਣ ਲੱਗੇ ਆਂ ਤੇ Noor ਆਪਦੇ ਸਾਰੇ ਜਿੰਨੇ ਦੋਸਤ ਸਾਰਿਆਂ ਨੂੰ ਮਿਲ ਰਹੀ ਆ ਹੱਥ ਮਿਲਾ ਕੇ। ਨਾਲ ਹੀ ਹੁਣ ਆਪਾਂ ਰੱਖਾਂਗੇ ਕੇਕ, ਸਮੋਸੇ। ਤੇ 9 ਨੰਬਰ ਮੈਂ ਤਾਂ ਦਿਖਾ ਰਿਹਾ ਕਿਉਂਕਿ Noor ਜਿਹੜੀ ਆ 9 ਸਾਲਾਂ ਦੀ ਹੋ ਗਈ ਆ ਮੇਰੇ ਵੀਰੋ। ਉਸ ਤੋਂ ਬਾਅਦ ਜਦੋਂ ਅਸੀਂ ਕੇਕ ਕੱਟਣ ਲੱਗੇ, ਸਾਡਾ ਪਹਿਲਾ ਪਟਾਕਾ ਚੱਲਿਆ ਨਹੀਂ ਹੈ, ਆਹ ਕੀ ਹੋ ਗਿਆ? ਉਸ ਤੋਂ ਬਾਅਦ ਦੂਜਾ ਪਟਾਕਾ ਚੱਲ ਗਿਆ। ਸ਼ੁਕਰ ਹੈ ਇੱਜ਼ਤ ਰਹਿ ਗਈ, ਵੀਡੀਓ ਬਣ ਗਈ। ਸ਼ੁਕਰ, ਸ਼ੁਕਰ। ਮਾਰੋ, ਮਾਰੋ ਤਾੜੀਆਂ, ਵਾਹ ਵਾਹ। ਚਲੋ, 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 ਮਾਰੋ ਤਾੜੀਆਂ, ਵਾਹ ਜੀ ਵਾਹ। ਸ਼ੁਕਰ ਹੈ ਇੱਜ਼ਤ ਰਹਿ ਗਈ, ਮਾਰੋ, ਮਾਰੋ ਤਾੜੀਆਂ। ਤੇ ਉਸ ਤੋਂ ਬਾਅਦ ਕਹਿੰਦੇ ਤਾੜੀਆਂ ਤੂੜੀਆਂ ਮਾਰ ਕੇ ਅਸੀਂ ਕੱਟਿਆ ਕੇਕ। Noor ਦੇ ਜਿੰਨੇ ਵੀ ਫਰੈਂਡ ਸੀ, ਸਾਰਿਆਂ ਨੂੰ Noor ਨੇ ਖਵਾਇਆ ਕੇਕ। Noor ਨੂੰ ਉਹਨਾਂ ਨੇ ਖਵਾਇਆ, Noor ਨੇ ਉਹਨਾਂ ਨੂੰ ਖਵਾਇਆ। ਨਾਲ ਹੀ ਮੇਰੇ ਭਰਾ ਤੇ ਭਾਬੀ ਤੇ ਨਾਲ ਹੀ ਮੇਰੀ ਮੰਮੀ ਨੇ Noor ਨੂੰ ਕੇਕ ਖਵਾਇਆ। ਉਸ ਤੋਂ ਬਾਅਦ ਮੈਂ Noor ਨੂੰ ਚੱਕਿਆ ਤੇ Noor ਦੇ ਮੂੰਹ 'ਚ ਹੀ ਪਾ ਤਾ, Noor ਆਪਣੇ ਆਪ ਨੂੰ ਆਪ ਹੀ ਖਾ ਗਿਆ। ਕੇਕ ਹਜੇ ਕੱਟਿਆ ਨਹੀਂ ਸੀ, ਜਵਾਕਾਂ ਨੇ ਪਹਿਲਾਂ ਹੀ ਸਾਰੇ ਗੁਬਾਰੇ, ਓ ਮਾਈ ਗੌਡ, ਇਤਨੇ ਖਰਾਬ ਬੱਚੇ, ਖਰਾਬ ਕਰ ਦਿਆ ਸਭ ਕੁਛ, ਸਾਰਾ ਪਲੈਨਿੰਗ, ਮਸਾਂ ਗੁਬਾਰੇ ਜੋੜੇ ਤੇ। ਜਦੋਂ ਸਾਰੇ ਗੁਬਾਰੇ ਫੁੱਟ ਗਏ, Noor ਦਾ ਭਰਾ ਰੋਣ ਲੱਗ ਗਿਆ, ਕਹਿੰਦਾ, "ਤੁਸੀਂ ਸਾਰੇ ਗੁਬਾਰੇ ਆਪ ਹੀ ਫੋੜ ਤੇ ਆ, ਮੈਨੂੰ ਕਿਸੇ ਨੇ ਫੋੜਨ ਹੀ ਨਹੀਂ ਦਿੱਤਾ।" Noor ਨੂੰ ਗੁਬਾਰਾ ਫੋੜਨ ਦਾ ਮੌਕਾ ਨਹੀਂ ਮਿਲਿਆ, ਉਹਦੀ ਸਹੇਲੀ ਨਾਲ ਹੋ ਗਈ ਲੜਾਈ। Noor ਨੇ ਉਹਦੇ ਲਾ ਤੇ ਚਾਰ ਚਪੇੜੇ, ਠਾ ਠੂ ਠਾ ਠੀ ਠੀ ਠੂ ਹੋਣ ਲੱਗ ਗਈ ਮੇਰੇ ਵੀਰੋ। Noor ਛੱਡ ਦੇ, ਛੱਡ ਦੇ, ਨਾ ਛੱਡ ਦੇ, ਕਿਉਂ ਮਾਰਨਾ ਜਵਾਕ ਨੂੰ, ਛੱਡ ਦੇ, ਛੱਡ ਦੇ, ਛੱਡ ਦੇ, ਬਸ ਬਸ ਛੱਡ ਦੇ। ਉਸ ਤੋਂ ਬਾਅਦ ਕੇਕ ਤੇ ਸਮੋਸੇ ਸਾਰੇ ਜਵਾਕਾਂ ਨੂੰ ਖਵਾ ਤੇ। ਨਾਲ ਦੀ ਨਾਲ ਹੀ ਜਦੋਂ Noor ਦੇ ਭਰਾ ਦੇ ਮੂਹਰੇ ਸਮੋਸਾ ਕੀਤਾ, ਪਹਿਲਾਂ ਰੋਂਦਾ ਸੀਗਾ ਤੇ ਉਹਦੀ ਖੁਸ਼ ਹੋ ਗਿਆ ਸਮੋਸਾ ਵੇਖ ਕੇ। ਵੇਖਿਆ ਕਿੰਨਾ ਕਿਊਟ ਜਿਹਾ ਜਵਾਕ ਵੇ। ਇੱਧਰ Noor ਵੀ ਸਮੋਸੇ ਤੇ ਕੇਕ ਦਾ ਆਨੰਦ ਮਾਣ ਰਹੇ ਨੇ ਮੇਰੇ ਵੀਰੋ। ਸਾਨੂੰ ਪੁੱਛਿਆ ਹੀ ਨਹੀਂ ਗਾ, ਵੀਰੇ ਤੂੰ ਖਾਣਾ ਕਿ ਨਹੀਂ ਖਾਣਾ। ਹੱਦ ਹੋ ਗਈ ਯਾਰ, ਇੱਧਰ ਪਾਣੀ ਨਾਲ ਸਮੋਸਾ ਖਾਧਾ ਜਾ ਰਿਹਾ। ਵਾਹ ਜੀ ਵਾਹ, ਤਰੱਕੀ ਦੀ ਰਾਹ ਤੇ ਪੰਜਾਬ ਸਾਡਾ, ਵਾਹ। ਕੇਕ ਕੱਟਣ ਤੋਂ ਬਾਅਦ Noor ਆਪਣੇ ਸਾਰੇ ਦੋਸਤਾਂ ਨੂੰ, ਸਹੇਲੀਆਂ ਨੂੰ ਅਲਵਿਦਾ ਕਹਿੰਦੀ ਹੋਈ ਵੀ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਮੇਰੇ ਜਨਮ ਦਿਨ ਤੇ ਆਏ। ਪਰ ਉਸ ਤੋਂ ਬਾਅਦ ਹੈਰਾਨੀ ਦੀ ਗੱਲ ਇਹ ਆ, ਸਾਰੇ ਜਦੋਂ ਜਾ ਚੁੱਕੇ ਸੀ ਤੇ Noor ਨੂੰ ਬਾਅਦ 'ਚ ਚੇਤਾ ਆਇਆ ਵੀ ਮੇਰੇ ਵਾਸਤੇ ਤਾਂ ਕੋਈ ਗਿਫਟ ਹੀ ਨਹੀਂ ਲੈ ਕੇ ਆਇਆ। ਉਸ ਤੋਂ ਬਾਅਦ ਆਪਣੇ ਇਕੱਲੇ ਇਕੱਲੇ ਦੋਸਤ ਨੂੰ ਘੇਰ ਘੇਰ ਕੇ ਕਹੀ ਜਾਂਦੀ ਆ ਵੀ ਤੁਸੀਂ ਭਰਾਵੋ ਮੈਨੂੰ ਗਿਫਟ ਤਾਂ ਦੇ ਜਾਓ। ਉਹ ਕਹਿੰਦੇ, ਭਰਾਵਾ ਤੂੰ ਪਹਿਲਾਂ ਕਹਿੰਦੀ ਜਦੋਂ ਕੇਕ ਕੱਟਣ ਲੱਗੀ, ਹੁਣ ਸਾਡੇ ਕੋਲ ਗਿਫਟ ਕਿੱਥੋਂ ਆ ਗਏ, ਸਾਡਾ ਸਾਈਕਲ ਰੱਖ ਲਾ, ਸਾਡਾ ਸਾਈਕਲ ਰੱਖ ਲਾ। ਹੁਣ ਉਹ ਕਿੱਥੋਂ ਦੇ ਦੇਣ ਸਾਈਕਲ ਤੈਨੂੰ? ਪਰ ਨਹੀਂ ਦਿੱਤਾ ਗਿਆ। ਅਸੀਂ ਸਾਰਿਆਂ ਨੇ ਤਾਂ ਕੇਕ ਖਾ ਲਿਆ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਕੇਕ ਆਪਾਂ Noor ਦੀ ਫੈਮਿਲੀ ਵਾਸਤੇ ਭੇਜਤਾ। ਤੇ ਅੱਜ ਦਾ ਵਲੌਗ ਕਿਵੇਂ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ Noor ਨੂੰ ਵਿਸ਼ ਜਰੂਰ ਕਰ ਦਿਓ ਤੇ ਸ਼ੇਅਰ ਜਰੂਰ ਕਰ ਦਿਓ। Thank you so much.